ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਪਿਆਰਿਓ, ਚੜ੍ਹਦੀ ਕਲਾ ਜੀ?
ਹਾਂਜੀ ਮਾਲਕ।
ਚੜ੍ਹਦੀ ਕਲਾ।
ਇਹ ਲੱਗੇ ਮੈਂ ਖੁਦ ਚਾਹ ਪੀਣ ਚਲ ਗਿਆ ਸੀ ਅੰਦਰੋਂ।
ਚਾਹ ਪੀਣ ਚਲ ਗਏ ਸੀ?
ਆ ਚਾਹ ਪੀ ਕੇ ਆਉਂਦੇ ਨਾ ਉਹ ਜਿਹੜਾ ਖੋਤੇ ਯਾਰ ਉਹਦਾ ਉੱਥੇ ਗੱਡੀ ਲਾ ਕੇ ਨਾ ਮੈਂ ਚਾਹ ਪੀਣ ਚਲ ਗਿਆ ਸੀ।
ਅੱਛਾ ਅੱਛਾ ਅੱਛਾ।
ਉਹ ਫੋਨ ਆਉਣ ਦਾ ਕਹਿੰਦੇ ਆਏ ਆ, ਮੈਂ ਕਿਹਾ।
ਬਾਬੇ, ਤੁਹਾਡੀ ਉਮਰ ਕਿੰਨੀ ਹੈਗੀ ਜੇ?
ਮੇਰੀ ਹੈਗੀ ਆ ਆਪਣਾ ਸੱਠ ਸਾਲ ਹੈਗੀ।
ਸੱਠ ਸਾਲ ਹੈਗੀ ਹੈ।
ਹਾਂ।
ਕਿੰਨੇ ਪੈਸੇ ਕਮਾ ਲਏ ਸਵੇਰ ਦੇ ਅੱਜ?
ਸਵੇਰ ਦਾ ਕੋਈ ਕਮਾਇਆ ਨਹੀਂ ਇਹ ਪੰਜਾਹ ਤੇ ਇਹ ਪੰਜਾਹ ਸੱਠ ਕਮਾਏ ਬਾ।
ਅੱਜ ਕੁਛ ਨਹੀਂ ਕਮਾਇਆ। ਵਾਹਿਗੁਰੂ। ਹੂੰ। ਅੱਛਾ।
ਇਹ ਆ ਗਿਆ ਨਾ ਮੁਕੋ ਉੱਥੇ।
ਇਹ ਕਿੰਨਾ ਚਿਰ ਹੋ ਗਿਆ ਰਿਕਸ਼ਾ ਵਾਂਦੇ ਨੂੰ ਵਾਂਦੇ ਨੂੰ ਕਿੰਨਾ ਚਿਰ ਹੋ ਗਿਆ?
ਤੇ ਪੰਜੀ ਤੀਹ ਸਾਲ ਹੋ ਗਏ। ਮੈਂ ਮੈਂ ਪੰਜੀ ਤੀਹ ਨਾਲ ਪੂਰਾ ਜਦੋਂ ਮੈਂ ਰਿਕਸ਼ਾ ਬੋਲਦਾ ਆ ਗਿਆ ਮਾਰਾ ਹੋ ਤੇ
ਪੰਜੀ ਤੀਹ ਸਾਲ ਹੋ ਗਏ ਰਿਕਸ਼ਾ ਚਲਾਉਂਦੇ ਨੂੰ। ਤੇ ਕਦੀ ਮਨ ਚ ਨਹੀਂ ਆਇਆ ਕਿ ਮਹਾਰਾਜ ਮੈਨੂੰ ਗੱਡੀਆਂ ਦਿਓ, ਜਿਵੇਂ ਸਾਡੇ ਕੋਲ ਬੁਲਟ ਹੈਗੇ ਨੇ? ਤੁਹਾਡੇ ਮਨ ਚ ਨਹੀਂ ਆਇਆ ਕਿ ਮਹਾਰਾਜ ਗੱਡੀਆਂ ਦਿਓ ਸਾਨੂੰ?
ਮਨ ਚ ਤਾਂ ਹੁੰਦਾ ਹੁਣ ਕੋਈ ਆਸਰੇ ਵਾਲਾ ਕੋਈ ਹੋਵੇ ਤੇ ਖੜਨਾ। ਮਨ ਚ ਤੇ ਬਥੇਰਾ ਚੱਲ ਮੈਂ ਆਪਣੀ ਲੈ ਲਈਏ, ਆਪਣੀ ਲੈ ਲਈਏ।
ਅੱਛਾ। ਅੱਛਾ, ਗੱਡੀ ਗੱਡੀ ਆਪਣੀ ਇੱਕ ਲੈ ਲਈਏ।
ਆ ਆਪਾਂ ਜੀ ਕਹਿੰਦੇ ਯਾਰ ਇਹ ਕਿਰਾਏ ਤੇ ਉਹੀ ਆ ਜਿਹੜੇ ਆਪਣੇ ਲੈ ਗਿਆ ਨਾ ਉਹੀ ਆ।
ਆ ਵੀ ਕਿਰਾਏ ਤੇ ਆ? ਅੱਛਾ, ਕਿਰਾਏ ਤੇ ਆ। ਤੇ ਮਤਲਬ ਆਪਣੀ ਵੀ ਨਹੀਂ ਲੈ ਲੈ ਹੁੰਦੀ?
ਉਹ ਨਾ ਉਹ ਹੀ ਕਹਿੰਦਾ, ਉਹ ਕਹਿੰਦਾ ਇੰਨੇ ਪੈਸੇ ਚਾਹੀਦੇ, ਇੰਨੇ ਪੈਸੇ ਚਾਹੀਦੇ।
ਕਿੰਨੇ ਕਿੰਨੇ ਦੀ ਆਂਦੀ ਨਵੀਂ ਗੱਡੀ?
ਨਵੀਂ ਸਾਨੂੰ ਇਹ ਪੰਦਰਾਂ ਕੁ ਹਜ਼ਾਰ ਦੀ, ਪੰਦਰਾਂ ਹੀ।
ਪੰਦਰਾਂ ਹਜ਼ਾਰ ਰੁਪਏ ਦੀ। ਤੇ ਤੇ ਪੰਦਰਾਂ ਪੰਦਰਾਂ ਹਜ਼ਾਰ ਨਹੀਂ ਜੁੜਦਾ?
ਨਹੀਂ ਨਾ, ਇਹ ਕੰਮ ਪਹਿਲੇ ਸੌ, ਡੇਢ ਸੌ, ਦੋ ਸੌ ਬਣ ਜਾਏ ਤੇ ਜੋ ਬਣ ਜਾਏ ਚੱਲ ਜਾਈਦਾ।
ਅੱਛਾ, ਪੰਦਰਾਂ ਹਜ਼ਾਰ ਵੀ ਨਹੀਂ ਜੁੜਦਾ।
ਭਾਰਾ ਭਾ ਭਾਰਾ ਕੰਮ ਮੈਂ ਰੱਖਿਆ ਨਹੀਂ ਹੈਗਾ ਤੇ ਭਾਰਾ ਆਪਾਂ ਕੋ ਹੋਣਾ ਨਹੀਂ, ਕੋਈ ਪ੍ਰਸ਼ਨ ਕਰਾਇਆ ਅੱਖ ਦਾ।
ਹੂੰ
ਹੁਣ ਇਹਦਾ ਇਹਦਾ ਨਹੀਂ ਦੇਖਦਾ ਇੱਕ ਦਾ,
ਹੂੰ। ਅੱਛਾ, ਇੱਕ ਤੋਂ ਦਿਖਦਾ।
ਇੱਕ ਇੱਕ ਦਾ ਨਜ਼ਰ ਆਉਂਦਾ ਸੀ।
ਤੇ ਤੁਹਾਡੇ ਕੋਲ ਗੱਡੀ ਲਈ ਨਹੀਂ ਜਾਂਦੀ?
ਹਾਂ ਲਈ ਹਾਂ ਕਾਫੀ ਚਿਰ ਹੋ ਗਿਆ।
ਪੰਜੀ ਸਾਲ ਹੋ ਗਏ ਆ। ਵਾਹਿਗੁਰੂ। ਤੇ ਕਦੀ ਗੁਰੂ ਤੇ ਕੋਈ ਗਿਲਾ ਨਹੀਂ ਆਇਆ ਮਹਾਰਾਜ ਤੇ?
ਉਹ ਮਹਾਰਾਜ ਮੱਥਾ ਤੇ ਟੇਕ ਦਰਬਾਰ ਸਾਹਿਬ ਜਾਈਏ ਸਾਰੇ ਪਾਸੇ।
ਮੱਥਾ ਹੀ ਕਟੇਕ ਦੇ, ਕਦੀ ਗਿਲਾ ਨਹੀਂ ਆਇਆ ਕਿ ਮਹਾਰਾਜ ਮੈਨੂੰ ਗੱਡੀ ਲਿਆ ਦਿਓ ਕਿੱਦਾਂ?
ਮੈਂ ਮੈਂ ਤਾਂ ਅਰਦਾਸ ਕੀਤੀ ਆ, ਦਰਬਾਰ ਸਾਹਿਬ ਜਾਂਦਾ ਸੀ ਦਾਲ ਜਾਂਦਾ ਹਾਂ ਕਰਦੇ ਮਿਲਦੇ ਨਹੀਂ।
ਅਰਦਾਸ ਕਰਦੇ ਹੋ ਪਰ ਮਿਲਦੀ ਨਹੀਂ ਹਜੇ ਤੱਕ ਗੱਡੀ। ਅੱਛਾ, ਮੰਗਣਾ ਨਹੀਂ, ਮੰਗਣਾ ਨਹੀਂ।
ਮੈਂ ਹਾਂ ਉਹ ਮੈਨੂੰ ਫੋਨ ਨਾ ਨਾ ਬਸ ਇਹੋ ਮੇਰੀ ਆ ਕਿ ਮੈਂ ਨਹੀਂ ਕਿਸੇ ਕੋਲ ਪੈਸਾ ਲੈਂਦਾ।
ਸਿੱਖਾਂ ਨੇ ਕਦੀ ਮੰਗਣਾ ਸਿੱਖਿਆ ਹੀ ਨਹੀਂ, ਸਿੱਖ ਮੰਗਦੇ ਹੀ ਨਹੀਂ, ਮੰਗਿਆ ਨਹੀਂ। ਹੂੰ
ਨਾ ਨਾ ਮੈਂ ਨਹੀਂ ਮੰਗਾਇਆ ਯਾਰ, ਤੂੰ ਦਸ ਰੁਪਏ ਦੇ ਮੈਨੂੰ ਉਹ ਦੇਣਾ ਹੈਗਾ ਖਾ ਲਓ, ਨਹੀਂ ਤੇ ਮਹਾਰਾਜ ਦਾ ਨਾਮ।
ਹੂੰ। ਅੱਛਾ, ਆਹ ਗੱਡੀ ਕਿਰਾਏ ਤੇ ਆ?
ਇਹ ਕਿਰਾਏ ਦੇ ਨਾਲ ਦੇ ਦੀ
ਠੀਕ ਆ। ਆ ਕਿੰਨਾ ਕਿਰਾਇਆ ਦਾ?
ਇਹਦਾ ਉਹ ਚਾਲੀ ਰੁਪਏ ਰੋਜ਼ ਦਾ ਦੇ
ਚਾਲੀ ਰੁਪਈਏ। ਤੇ ਕਿੰਨੇ ਕਮਾਉਂਦੇ ਹੋ?
ਤੇ ਮੈਂ ਤਾਂ ਉਹ ਕਿ ਡੇਢ ਹੁਣ ਤੇ ਸੌ ਹਾਂ ਢਾਈ ਤਿੰਨ ਢਾਈ ਤਿੰਨ ਸੌ ਨਾਲ।
ਮਤਲਬ ਮਨ ਦੀ ਮਨ ਦੀ ਖੁਆਇਸ਼ ਹੈਗੀ ਹੈ ਤੁਹਾਡੀ। ਤੁਹਾਡੀ ਮਨ ਦੀ ਖੁਆਇਸ਼ ਕੀ ਹੈ ਮੈਨੂੰ ਆਹ ਆਹ ਦੱਸੋ। ਆਪਣੀ ਗੱਡੀ ਹੋਵੇ,
ਹਾਂ ਆਪਣੀ ਹੋਵੇ ਬਸ।
ਆਪਣੀ ਗੱਡੀ ਹੋਵੇ, ਜਦੋਂ ਮਰਜ਼ੀ ਕੱਢੀ, ਜਦੋਂ ਮਰਜ਼ੀ ਲੈ ਗਏ।
ਹਾਂ ਜਦੋਂ ਫੋਨ ਆ ਗਿਆ ਮੰਗੇ ਫੋਨ।
ਚਲੋ ਫਿਰ ਇੱਕ ਕੰਮ ਕਰੀਏ, ਉਹ ਸਾਹਮਣੇ ਬਾਬਾ ਦੀਪ ਸਿੰਘ ਬੈਠੇ ਹੋਏ ਆ ਜੀ।
ਹਾਂ ਹਾਂਜੀ ਕੋਈ ਗੱਲ ਠੀਕ
ਠੀਕ ਆ ਜੀ, ਆਪਾਂ ਇੱਕ ਅਰਦਾਸ ਕਰੀਏ ਬਾਬਾ ਦੀਪ ਸਿੰਘ ਨੂੰ ਕਿ ਬਾਬਾ ਦੀਪ ਸਿੰਘ ਜੀ ਮੈਨੂੰ ਰਿਕਸ਼ਾ ਲਿਆ ਦਿਓ।
ਕੋਈ ਗੱਲ ਹਾਂਜੀ।
ਚਲੋ,
ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਜੋ ਵੀ ਸੋਚ ਜੋ ਵੀ ਹੱਥ ਹੈ ਤੇ ਮੈਨੂੰ ਰਿਕਸ਼ਾ ਲਾ ਦਿਓ, ਰਿਕਸ਼ਾ ਲਿਆ ਨਹੀਂ ਜਾਂਦਾ। ਤੁਹਾਡਾ ਹੀ ਮਾਣ ਹੈਗਾ ਤੁਹਾਡੇ ਦਾ ਤੇ ਮੈਂ ਆਇਆ ਖਾਲੀ ਨਾ ਮੋੜਿਓ, ਮੈਨੂੰ ਬਾਬਾ ਦੀਪ ਸਿੰਘ ਨੇ ਰਿਕਸ਼ਾ ਲੈ ਦਿਓ।
ਬਿਲਕੁਲ ਬਿਲਕੁਲ, ਬਾਬਾ ਦੀਪ ਸਿੰਘ ਜੀ ਮੈਨੂੰ ਰਿਕਸ਼ਾ ਲਿਆ ਦਿਓ।
ਤੁਹਾਨੂੰ ਮੈਂ ਕਦੇ ਨਹੀਂ ਭੁੱਲਾਂਗਾ ਜ਼ਿੰਦਗੀ ਭਰ, ਜਿੱਦਾਂ ਮਰਜ਼ੀ ਆਵਾਂ ਤੁਹਾਡੇ ਡੇਰੇ ਦੀਪ ਸਿੰਘ ਮੱਥਾ ਟੇਕ ਕੇ ਜਾਵਾਂਗਾ।
ਧੰਨ ਗੁਰੂ ਧੰਨ ਗੁਰੂ ਰਾਮਦਾਸ।
ਜੋ ਪਹਿਲੀ ਗੱਡੀ ਲੈ ਗਈ ਮੈਂ ਮਹਾਰਾਜ ਤੁਹਾਡੇ ਨਾਂ ਦਾ ਉੱਥੇ ਡੱਬਾ ਸ਼ਹੀਦਾਂ ਵਾਲੇ ਚੜਾ ਕੇ ਆਵਾਂਗਾ।
ਵਾਹਿਗੁਰੂ ਵਾਹਿਗੁਰੂ
ਪਹਿਲਾਂ ਇਹੋ ਹੀ ਅਰਦਾਸ ਆ, ਜਿਹੜਾ ਪੈਸਾ ਲੱਗਿਆ ਪਹਿਲੀ ਬੋਣੀ ਤੁਹਾਡੀ, ਬਾਕੀ ਜੋ ਮਰਜ਼ੀ ਚੱਲਦਾ ਰਹੇ ਚੱਲਦਾ ਰਹੇ, ਪਹਿਲੀ ਬੋਣੀ ਤੁਹਾਡੀ, ਤੁਹਾਡੀ ਅਰਦਾਸ ਹੋਣੀ ਆ, ਤੁਹਾਡੇ ਗੱਲੇ 'ਚ ਪਾਉਣੇ ਆ ਤੇ ਤੁਹਾਡਾ ਡੱਬਾ ਮਿਠਾਈ ਦਾ ਚੜਾਉਣਾ ਤੇ ਜੋਤ ਦਾ ਘਿਓ ਜ਼ਰੂਰ ਪਾਉਣਾ ਮਹਾਰਾਜ।
ਵਾਹਿਗੁਰੂ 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 ਵਾਹਿਗੁਰੂ। ਬਿਲਕੁਲ ਜੀ, ਬਿਲਕੁਲ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਇਹ ਮੇਰੀ ਅਰਦਾਸਾਂ ਪੂਰੀਆਂ ਕਰ ਦਿਓ। ਪਹਿਲਾਂ ਇਹੋ ਹੀ ਮਨੋਕਾਮਨਾ ਆਪਣਾ, ਕੋਈ ਲੈਣ ਦੇਣ ਨੂੰ ਕੋਈ ਖੈਰ ਨਹੀਂ ਹੈਗੀ, ਆਪਾਂ ਕੁਛ ਨਹੀਂ ਬਸ ਰਿਕਸ਼ਾ ਚਾਹੀਦਾ ਆਪਣਾ ਮੈਂ ਤਾਂ ਮੈਂ ਪੰਜ
ਵਾਹਿਗੁਰੂ ਵਾਹਿਗੁਰੂ। ਚਲੋ ਵਾਹਿਗੁਰੂ, ਸਿਰਫ ਰਿਕਸ਼ਾ ਚਾਹੀਦਾ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਤੇ ਆਪਣੀ
ਠੀਕ ਹੈ ਪਿਆਰਿਓ। ਅੱਛਾ ਬਾਬੇ, ਇਦਾਂ ਵਾ, ਹੁਣ ਹੁਣ ਕਿੰਨੀ ਹੈ ਜੇਬ ਚ ਮਾਇਆ?
ਹੁਣ ਹੁਣ ਇੱਕ ਸੌ ਤੇ ਪੰਜ ਰੁਪਏ।
ਹੂੰ ਇੱਕ ਸੌ ਕੱਢੋ ਬਾਹਰ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਅਸੀਂ ਤੁਹਾਨੂੰ ਦਾਨ ਨਹੀਂ ਕਰਨਾ, ਠੀਕ ਆ।
ਉਹਨੇ ਕੋਈ ਗੱਲ ਨਹੀਂ,
ਇਹ ਕਿੰਨਾ? ਸੌ, ਇਹ ਇੱਕ ਸੌ ਪੰਜ ਰੁਪਈਏ, ਇੱਕ ਸੌ ਪੰਜ।
ਇੱਕ ਠੀਕ ਹੋ ਰਿਹਾ। ਉਹ ਫੋਟੋ ਸਟੇਟ ਕਰਾਈ ਸੀ ਜਿਹੜੀ ਮੈਂ।
ਅੱਛਾ ਹਾਂ, ਦੇਖੋ ਉੱਥੇ।
ਹਾਂ, ਇੱਕ ਸੌ ਦਸ ਦਾ।
ਅੱਛਾ, ਇਹ ਇੱਕ ਸੌ ਦਸ ਹੋ ਗਿਆ, ਇੱਕ ਸੌ ਤੇ ਦਸ ਰੁਪਈਏ।
ਹਾਂ ਹਾਂ, ਇੱਕ ਸੌ ਇਹ ਫੋਟੋ। ਹਾਂ,
ਬਾਬਾ ਜੀ, ਹੁਣ ਤੁਸੀਂ ਮੈਨੂੰ ਨਾ ਆ ਪੰਜ ਰੁਪਈਏ ਦੇ ਦਿਓ ਨੋਟ। ਤੁਸੀਂ ਪੰਜ ਰੁਪਏ ਦੇ ਵਿੱਚ ਮੇਰੇ ਕੋਲ ਨਵਾਂ ਰਿਕਸ਼ਾ ਖਰੀਦ ਲਿਆ।
ਤੇ
ਠੀਕ ਹੈ ਪਿਆਰਿਓ, ਇਹ ਪੰਜ ਰੁਪਏ ਦੇ ਵਿੱਚ ਤੁਹਾਨੂੰ ਨਵਾਂ ਰਿਕਸ਼ਾ ਤੁਸੀਂ ਖਰੀਦ ਲਿਆ।
ਬਟ ਆਸ਼ੀਰਵਾਦ ਚਾਹੀਦਾ ਤੁਹਾਡਾ ਮਹਾਰਾਜ ਬਾਬਾ ਦੀਪ ਸਿੰਘ ਦਾ ਜਿਹੜਾ।
ਠੀਕ ਹੈ, ਇਹ ਪੰਜ ਰੁਪਏ ਦੇ ਵਿੱਚ ਤੁਹਾਡਾ ਸਤਾਰਾਂ ਹਜ਼ਾਰ ਦਾ ਜਿਹੜਾ ਰਿਕਸ਼ਾ ਨਾ, ਉਹ ਤੁਸੀਂ ਬਾਬਾ ਦੀਪ ਸਿੰਘ ਕੋਲੋਂ ਖਰੀਦ ਲਿਆ। ਠੀਕ ਹੈ, ਹੁਣ ਇਹ ਪੰਜ ਰੁਪਏ ਅਸੀਂ ਰੱਖ ਲੈਂਦੇ ਆ।
ਹੁਣ ਉਹਨੇ ਕੋਈ
ਇਹ ਪਤਾ ਕਿਉਂ ਮੈਂ ਰੱਖਿਆ? ਸੁਣੋ ਮੇਰੀ ਗੱਲ, ਤੁਹਾਨੂੰ ਇਹ ਨਾ ਲੱਗੇ ਕਿ ਆਪਾਂ ਤੁਹਾਨੂੰ ਦਾਨ ਦਿੱਤਾ। ਆਪਾਂ ਦਾਨ ਨਹੀਂ ਦਿੱਤਾ।
ਨਹੀਂ, ਪੰਜ ਰੁਪਏ ਦਾ ਰਿਕਸ਼ਾ ਖਰੀਦ।
ਠੀਕ ਹੈ? ਨਹੀਂ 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 ਪਿਆਰੇ, ਨਹੀਂ ਭੁੱਲਣਾ ਗੁਰੂ ਰਾਮਦਾਸ ਪਾਤਸ਼ਾਹ ਨੂੰ ਨਹੀਂ।
ਮੈਂ ਕਦੇ ਕਦੇ ਨਹੀਂ ਕਦੇ ਭੁੱਲਾਂਗਾ, ਮੈਂ ਕਦੇ ਨਹੀਂ ਭੁੱਲਾਂਗਾ ਤੁਹਾਨੂੰ ਕਦੇ ਮੈਂ ਗੁਰੂ ਰਾਮਦਾਸ ਬਾਬਾ ਦੀਪ ਸਿੰਘ ਨਹੀਂ ਭੁੱਲਦੇ।
ਇਹ ਤੁਹਾਡੇ ਪੰਜ ਰੁਪਈਏ, ਠੀਕ ਹੈ, ਇਹਦੇ ਨਾਲ ਅਸੀਂ ਤੁਸੀਂ ਸਾਡੇ ਤੋਂ ਰਿਕਸ਼ਾ ਬਾਏ ਕੀਤਾ, ਖਰੀਦ ਕੀਤਾ। ਠੀਕ ਹੈ, ਆਜੋ ਚਲਾ ਕੇ ਵੇਖੋ, ਦੇਖੋ, ਆਜੋ। ਠੀਕ ਹੈ ਪਿਆਰਿਓ, ਠੀਕ ਹੈ ਬਾਬੇ, ਖੁਸ਼ ਹੋ ਨਾ? ਆ ਪੰਜ ਰੁਪਏ ਚ ਮਿਲੀ ਏ, ਪੰਜ ਰੁਪਏ ਕਿੰਨੇ ਚ ਮਿਲੀ ਹੈ?
ਹਾਂਜੀ, ਆਹ ਹਮਾਰਾ ਹਾਂ ਮੈਂ ਸੋਚਿਆ ਪੰਜ।
ਪੰਜ ਰੁਪਏ ਚ। ਚਲੋ ਘੁਮਾ ਕੇ ਆਓ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸੋ ਬਾਬਾ ਜੀ ਨੂੰ ਗੱਡੀ ਮਿਲ ਗਈ ਆ ਜੀ। ਪੁਰਾਣੀ ਗੱਡੀ ਜਿਹੜੀ ਸੀ ਕਿਰਾਏ ਤੇ ਸੀ, ਪੰਜੀ ਸਾਲ ਤੋਂ ਬਾਬਾ ਜੀ ਕਹਿੰਦੇ ਮੈਂ ਰਿਕਸ਼ਾ ਚਲਾ ਰਿਹਾ, ਤੇ ਅੱਜ ਜਾ ਕੇ ਕਿਤੇ ਇਹਨਾਂ ਨੂੰ ਗੱਡੀ ਮਿਲੀ ਹੈ। ਧੰਨ ਗੁਰੂ ਰਾਮਦਾਸ, ਸ਼ੁਕਰ ਹੈ ਗੁਰੂ ਰਾਮਦਾਸ ਪਾਤਸ਼ਾਹ ਤੁਹਾਡਾ ਸ਼ੁਕਰ। ਤੇ ਖੁਸ਼ ਹੋ ਬਾਬਾ ਜੀ? ਵਧੀਆ ਚੱਲਦੀ ਆ ਹੈ?
ਹਾਂਜੀ ਹਾਂਜੀ ਹਾਂਜੀ, ਵਧੀਆ।
ਹੁਣ ਤਾਂ ਨਹੀਂ ਤੁਹਾਨੂੰ ਕਿਰਾਏ ਤੇ ਲੈਣ ਦੀ ਪੈਣੀ ਲੋੜ ਹੈ?
ਨਹੀਂ ਜੀ, ਨਹੀਂ, ਹਾਂਜੀ।
ਚਲੋ ਆਜੋ ਫਿਰ ਪੈਸੇ ਦੇ ਦਈਏ ਇਹਨਾਂ ਨੂੰ ਹੈ। ਆਜੋ। ਧੰਨ ਗੁਰੂ ਰਾਮਦਾਸ ਜੀ।